ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅ ਪਰਸੋ ਸ੍ਰੀ ਗੁਰਤੇਗ ਬਹਾਦਰ ਜੀ ਦੀ 350 ਸਾਲਾਂ ਸ਼ਹਾਦਤ ਨੂੰ ਯਾਦ ਕਰਦੇ ਹੋਏ ਨਗਰ ਕੀਰਤਨ ਦਾ ਆਯੋਜਨ ਕੀਤਾ ਜਾ ਰਿਹਾ ਜੋ ਸਾਡੇ ਲੁਧਿਆਣਾ ਸ਼ਹਿਰ ਦੇ ਵਿੱਚ ਜਗਰਾਵਾਂ ਤੋਂ ਸ਼ੁਰੂ ਕਰਕੇ ਮੁੱਲਾਪੁਰ ਦਾਖਾ ਹੁੰਦੇ ਹੋਏ ਲੁਧਿਆਣਾ ਸ਼ਹਿਰ ਆਏਗਾ ਤੇ 20 ਤਰੀਕ ਨੂੰ ਰਾਤ ਨੂੰ ਨਗਰ ਕੀਰਤਨ ਜਿਹੜਾ ਹੈਗਾ ਉਹ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਉੱਥੇ ਰਾਤ ਨੂੰ ਉੱਥੇ ਰੁਕੇਗਾ ਉਸ ਤੋਂ ਬਾਅਦ ਅਗਲੇ ਦਿਨ 21 ਤਰੀਕ ਨੂੰ ਸਵੇਰੇ ਉੱਥੋਂ ਸ਼ੁਰੂ ਕਰਕੇ ਸਾਨੇਵਾਲ ਉਹ ਦਰਾਹਾ ਤੇ ਉਸ ਤੋਂ ਬਾਅਦ ਖੰਨਾ ਉੱਥੇ ਨਗਰ ਕੀਰਤਨ ਪ੍ਰਸਤਾਨ ਕਰੇਗਾ ਤੇ ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਚੜ ਕੇ ਇਹਦੇ ਵਿੱਚ ਹਿੱਸਾ ਲਓ ਔਰ ਜਿਹੜੇ ਗੁਰੂਆਂ ਪੀਰਾਂ ਉਹਨਾਂ ਨੇ ਜਿਹੜੀ ਸਿੱਖਿਆ ਆਪਾਂ ਨੂੰ ਦਿੱਤੀ ਹੈ ਉਹ ਆ ਕੇ ਆਪਣੇ ਆਪਣੇ ਜਿਹੜੀ ਅਗਲੀ ਜਨਰੇਸ਼ਨ ਹੈ ਉਹਨਾਂ ਨੂੰ ਵੀ ਲੈ ਕੇ ਆਉ ਨਾਲ ਤਾਂ ਕਿ ਉਹਨਾਂ ਨੂੰ ਇੱਕ ਤਾਂ ਸਿੱਖਿਆ ਮਿਲੇ ਤੇ ਦੂਜਾ ਇੱਕ ਆਪਣੇ ਗੁਰੂਆਂ ਦੀ ਜਿਹੜੀ ਸ਼ਹਾਦਤ ਹੈ ਉਹਦੇ ਬਾਰੇ ਉਹਨਾਂ ਨੂੰ ਇੱਕ